ਮੈਂ ਡੱਲੇਵਾਲਾ ਪਿੰਡ ਬੋਲਦਾ। ਅੱਜ ਮੇਰੇ ਪਿੰਡ ਦਾ ਇੱਕ ਪੁੱਤ ਕਿਸਾਨੀ ਮੰਗਾਂ ਨੂੰ ਲੈ ਕੇ 15 ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੋਇਆ, ਜਿਸ ਕਾਰਨ ਅੱਜ ਸਾਡੇ ਪਿੰਡ ਦੀਆਂ ਗਲੀਆਂ ਸੁੰਨੀਆਂ ਨੇ। ਮੈਂ ਗੱਲ ਕਰ ਰਿਹਾ ਸਾਡੇ ਪਿੰਡ ਦੇ ਜਗਜੀਤ ਸਿੰਘ ਡੱਲੇਵਾਲੇ ਦੀ, ਜੋ ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਾ ਹੋਇਆ ਹੈ, ਪਰ ਹਾਲੇ ਤੱਕ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ। ਅੱਜ ਪਿੰਡ ਵਾਸੀਆਂ ਨੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਜਗਜੀਤ ਸਿੰਘ ਡੱਲੇਵਾਲੇ ਦੇ ਹੱਕ ਵਿੱਚ ਭੁੱਖ ਹੜਤਾਲ ਰੱਖੀ, ਜਿਸ ਵਿੱਚ ਡੱਲੇਵਾਲੇ ਦਾ ਛੋਟਾ ਜਿਹਾ ਪੋਤਾ ਵੀ ਬੈਠਾ ਅਤੇ ਨਾਲ ਹੀ ਪਿੰਡ ਦੇ ਵਿੱਚ ਜਗਜੀਤ ਸਿੰਘ ਡੱਲੇਵਾਲੇ ਦੇ ਸਾਥੀ, ਭੈਣਾਂ, ਭਰਾ ਸਾਰੇ ਬੈਠੇ। ਸਾਰਿਆਂ ਦੀਆਂ ਅੱਖਾਂ ਨਮ ਸੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕੈਂਸਰ ਦੇ ਮਰੀਜ਼ ਨੇ, ਸ਼ੂਗਰ ਦੀ ਬਿਮਾਰੀ ਹੈ ਅਤੇ ਲਗਾਤਾਰ ਉਸ ਦਾ ਸਿਹਤ ਦੇ ਵਿੱਚ ਗਿਰਾਵਟ ਆ ਰਹੀ ਹੈ। ਇੱਕ ਪਾਸੇ ਜਿੱਥੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾ ਵੀ ਹੈ, ਪਰ ਹਰ ਇੱਕ ਆਸ ਕਰ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿੱਤ ਹੋਵੇ, ਕਿਸਾਨੀ ਮੰਗਾਂ ਮੰਨੀਆਂ ਜਾਣ। ਜਗਜੀਤ ਸਿੰਘ ਡੱਲੇਵਾਲ ਪਿੰਡ ਦੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਵੱਡਾ ਹੋਇਆ ਅਤੇ ਕਿਸਾਨਾਂ ਦੇ ਹੱਕਾਂ ਲਈ ਸਰਕਾਰਾਂ ਨਾਲ ਟੱਕਰਾਂ ਲੈਂਦਾ ਰਿਹਾ। ਅੱਜ ਉਹ ਮਰਨ ਵਰਤ ਤੇ ਬੈਠਾ ਹੋਇਆ ਹੈ, ਜਿਸ ਨੂੰ 15 ਦਿਨ ਹੋ ਚੁੱਕੇ ਨੇ। ਅੱਜ ਮੈਂ ਉਡੀਕ ਕਰ ਰਿਹਾ ਕਿ ਜਗਜੀਤ ਸਿੰਘ ਡੱਲੇਵਾਲੇ ਦੀ ਜਿੱਤ ਹੋਵੇ ਅਤੇ ਆਪਣੇ ਪਰਿਵਾਰ ਦੇ ਵਿੱਚ ਆਵੇ ਅਤੇ ਮੇਰੇ ਨਾਲ ਖੁਸ਼ੀਆਂ ਸਾਂਝੀਆਂ ਕਰੇ ਆਪਣੀ ਜਿੱਤ ਦੀਆਂ। ਅੱਜ ਮੈਥੋਂ ਦੇਖਿਆ ਨਹੀਂ ਜਾ ਰਿਹਾ, ਇੱਕ ਪੋਤਾ ਵਿਰਲਾਪ ਕਰ ਰਿਹਾ ਹੈ ਕਿ ਉਸ ਦਾ ਦਾਦਾ ਘਰ ਆਵੇ, ਉਹ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ ਅਤੇ ਨਾਲ ਹੀ ਉਸ ਦੇ ਸਾਥੀ ਕਹਿ ਰਹੇ ਨੇ, ਜੇਕਰ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੀਆਂ ਮੰਗਾਂ ਵੱਲ ਸਰਕਾਰ ਨੇ ਨਾ ਧਿਆਨ ਦਿੱਤਾ ਤਾਂ ਉਹ ਵੀ ਜਗਜੀਤ ਸਿੰਘ ਡੱਲੇਵਾਲ ਦੀ ਤਰ੍ਹਾਂ ਮਰਨ ਵਰਤ ਤੇ ਬੈਠਣਗੇ। ਹੁਣ ਸਰਕਾਰਾਂ ਮੇਰੀ ਗੁਜ਼ਾਰਿਸ਼ ਸੁਣਨ ਅਤੇ ਮੇਰੇ ਪਿੰਡ ਦੇ ਜਗਜੀਤ ਸਿੰਘ ਡੱਲੇਵਾਲੇ ਨੂੰ ਉਹਨਾਂ ਦੇ ਪਰਿਵਾਰ ਅਤੇ ਇੱਕ ਦਾਦੇ ਨੂੰ ਪੋਤੇ ਕੋਲੇ ਭੇਜਣ ਅਤੇ ਕਿਸਾਨ ਖੁਸ਼ੀ-ਖੁਸ਼ੀ ਆਪਣੇ ਘਰ ਹੋਣ।
ਭਾਜੀ, ਇਹ ਇੱਕ ਦਿਨ ਦੀ ਭੁੱਖ ਹੜਤਾਲ ਮੇਰੇ ਦਾਦਾ ਜੀ ਇੱਕ ਇਨਸਾਨ ਹੀ ਨਹੀਂ ਬਲਕਿ ਇੱਕ ਸੋਚ ਬਣ ਗਏ ਹਨ। ਅਸੀਂ ਉਹਨਾਂ ਦੀ ਸਪੋਰਟ ਵਾਸਤੇ ਬੈਠੇ ਹੈਗੇ ਹਾਂ ਇੱਥੇ।
ਮੇਰਾ ਦਿਲ ਨਹੀਂ ਲੱਗਦਾ ਉਹਨਾਂ ਬਿਨਾਂ।
ਦੇ ਵਿੱਚ ਮਤਲਬ ਕਿ ਆਪਦਾ ਸਮਰਥਨ ਦਿੰਦੇ ਹੋਏ ਅਸੀਂ ਆਪਦੇ ਪਿੰਡ 'ਚ ਇੱਕ ਮਤਲਬ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਕਾਲ ਦੇ ਸੰਬੰਧੀ ਜੋ ਉਹਨਾਂ ਨੇ ਸਾਨੂੰ ਇੱਕ ਕਾਲ ਦਿੱਤੀ ਸੀਗੀ ਅਤੇ ਉਹਦੇ ਵਿੱਚ ਅਸੀਂ ਸਮਰਥਨ ਦਿੰਦੇ ਹੋਏ ਆਪਦੀ ਕਾਲ ਨੂੰ ਇੱਕ ਸਿਰੇ ਲਾਇਆ ਕਿ ਅਸੀਂ ਆਪਦੇ ਪਿੰਡ 'ਚ ਅੱਜ ਕੋਈ ਵੀ ਚੁੱਲ੍ਹਾ ਨਾ ਬਾਲਦੇ ਹੋਏ ਜੋ ਮਤਲਬ ਕਿ ਆਪਦੇ ਕਿਸਾਨਾਂ ਦਾ ਇੱਥੇ ਭੁੱਖ ਹੜਤਾਲ ਦਾ ਇਕੱਠ ਕੀਤਾ, ਉਹਦੇ 'ਚ ਅਸੀਂ ਇਹ ਕੀਤਾ। 15ਵੇਂ ਦਿਨ 'ਚ ਪਹੁੰਚ ਗਿਆ ਜੋ ਅਨਸ਼ਨ, ਉਹਨਾਂ ਦਾ ਮਤਲਬ ਕਿ weight loss ਹੋਇਆ, ਜੋ ਕਿਡਨੀ ਦੇ ਵਿੱਚ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਹੀ ਸਟੋਨ ਸੀਗੇ, ਉਹਨਾਂ ਦੇ ਮਤਲਬ ਕਿ ਕੈਂਸਰ ਦੇ ਉਹ ਪੇਸ਼ੈਂਟ ਹੋਣ ਕਰਕੇ ਵੇਟ ਵੂਟ ਵਗੈਰਾ ਉਹਨਾਂ ਦਾ ਕਾਫੀ ਲੋਸ ਹੋਇਆ। ਉਹਦੇ ਸੰਬੰਧੀ ਉਹ ਗੱਲਬਾਤ ਕਰਨ ਵਾਸਤੇ ਉੱਥੇ।
ਜਿੱਥੇ ਖਨੌਰੀ ਬਾਰਡਰ ਤੋਂ ਕੀਤੀ ਗਈ ਅਪੀਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ 15ਵਾਂ ਦਿਨ ਆ ਮਰਨ ਵਰਤ ਦਾ। ਸਾਰੇ ਭਾਰਤ 'ਚ, ਇੱਥੋਂ ਤੱਕ ਮੈਂ ਕਹੂੰਗਾ ਡਾਕਟਰ ਸਵੈਮਾਨ ਦੀ ਟੀਮ ਨੇ ਅਮਰੀਕਾ 'ਚ ਵੀ ਤੇ ਕੈਨੇਡਾ ਦੇ ਗੁਰੂ ਘਰਾਂ 'ਚ ਵੀ ਅੱਜ ਅਰਦਾਸਾਂ ਕੀਤੀਆਂ ਤੇ ਪੰਜਾਬੀਆਂ ਦੇ ਚੁੱਲ੍ਹਿਆਂ 'ਚ ਦੇਸਾਂ ਵਿਦੇਸ਼ਾਂ 'ਚ ਅੱਗ ਨਹੀਂ ਬਣੀ।
ਜੋ ਹੁਕਮ ਦੇਣਗੇ ਅਸੀਂ ਉਹ ਕਰਾਂਗੇ। ਸਾਨੂੰ ਮਰਨ ਵਰਤ ਦਾ ਦੇਣਗੇ, ਅਸੀਂ ਮਰਨ ਵਰਤ ਤੇ ਵੀ ਬੈਠਾਂਗੇ। ਸਭ ਤੋਂ ਪਹਿਲਾਂ ਮੈਂ ਤਿਆਰ ਹਾਂ ਮਰਨ ਵਰਤ ਤੇ ਬੈਠਣ ਨੂੰ। ਜੇ ਉਹ ਸਾਨੂੰ ਉੱਤੋਂ ਆਰਡਰ ਕਰੇ ਵੀ ਤੁਸੀਂ ਪਿੰਡ 'ਚ ਜਾਂ ਕਦੇ ਜ਼ਿਲ੍ਹੇ 'ਚ ਬਹਿ ਜਾਓ ਜਾਂ ਕਿਤੇ ਵੀ ਹੈ, ਮੈਂ ਮਰਨ ਵਰਤ 'ਤੇ ਬਹਿਣ ਨੂੰ ਵੀ ਤਿਆਰ ਹਾਂ।
ਵੈਸੇ ਤੁਸੀਂ ਤਾਂ ਇੱਕ ਜਾਣਦੇ ਹੋਵੋਗੇ, ਇੱਕ ਜਥੇਬੰਦਕ ਲੀਡਰ ਦੇ ਤੌਰ ਤੇ ਡੱਲੇਵਾਲ ਸਾਹਿਬ ਨੂੰ ਜਾਣਦੇ ਆ, ਹਨਾ। ਇੱਕ ਗੱਲ ਜਿਹੜੀ ਅੱਜ ਤੱਕ ਸ਼ਾਇਦ ਕਿਸੇ ਨੂੰ ਵੀ ਨਹੀਂ ਪਤਾ, ਅੱਜ ਮੈਂ ਤੁਹਾਡੇ ਥਰੂ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਵਿਆਹੀ ਆਈ ਸੀਗੀ ਤਾਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਬਿਠਾ ਕੇ ਇੱਕੋ ਹੀ ਗੱਲ ਕਹੀ ਸੀ ਕਿ ਤੂੰ ਮੇਰੀ ਧੀ ਨਹੀਂ, ਮੇਰੀ ਨੂੰਹ ਨਹੀਂ, ਮੇਰਾ ਪੁੱਤ ਆ। ਇਹ ਗੱਲ ਮੈਨੂੰ ਉਹਨਾਂ ਨੇ ਕਹੀ ਸੀ ਤੇ ਮੈਂ ਹਾਂ ਇਹ ਗੱਲ ਮੈਂ ਅੱਜ ਕਹਿਣਾ ਚਾਹੁੰਦੀ ਹਾਂ, ਮਤਲਬ ਪੂਰੇ ਜ਼ੋਰ ਨਾਲ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਮੈਨੂੰ ਹਰ ਜਨਮ ਦੇ ਵਿੱਚ ਡੱਲੇਵਾਲ ਸਾਹਿਬ ਮੇਰੇ ਇੱਕ ਸਹੁਰੇ ਦੇ ਰੂਪ 'ਚ ਮਿਲਣ। ਹੁਣ ਤੁਸੀਂ ਪੁੱਛੋਗੇ ਕਿ ਸਹੁਰੇ ਦੇ ਰੂਪ 'ਚ ਕਿਉਂ? ਕਿਉਂਕਿ ਹਰੇਕ ਬਾਪ ਆਪਣੀ ਧੀ ਨੂੰ ਤਾਂ ਪਿਆਰ ਕਰਦਾ ਹੀ ਕਰਦਾ ਹੈ, ਬਟ ਇੱਕ ਸਹੁਰੇ ਦਾ ਇੱਕ ਪਿਓ ਦੀ ਤਰ੍ਹਾਂ ਹੋਣਾ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਹਨਾ। ਤੇ ਤੁਸੀਂ ਦੇਖੋ ਵੀ ਜਦੋਂ ਡੱਲੇਵਾਲ ਸਾਹਿਬ ਮਤਲਬ ਮੈਨੂੰ ਸਹੁਰਾ ਸਾਹਿਬ ਲੱਗੇ ਹੀ ਨਹੀਂ ਕਦੇ ਮੇਰੇ ਆਪਦੇ, ਮੇਰੇ ਪਿਓ ਤੋਂ ਵੱਧ ਕੇ ਹੈ, ਤੇ ਉਹਨਾਂ ਦੀ ਸਿਹਤ ਲਈ ਸਾਡਾ ਕੀ ਕੰਸਰਨ ਹੋਊਗਾ, ਤੁਸੀਂ ਖੁਦ ਆਪ ਅੰਦਾਜ਼ਾ ਲਾ ਸਕਦੇ ਹੋ।